ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤੇ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ ਕਿ ਅਸੀਂ ਕਿੰਨੇ ਦਿਨਾਂ ਤੋਂ ਆਪਾਂ ਤੁਹਾਡੇ ਸਾਹਮਣੇ ਕੋਈ ਵੀ ਵੀਡੀਓ ਜਿਹੜੀ ਅਪਲੋਡ ਨਹੀਂ ਕੀਤੀ, ਨਾ ਹੀ ਸਾਡਾ ਕੋਈ ਵਲੌਗ ਆਇਆ ਵਾ। ਇਹਦਾ ਇਹ ਕਾਰਨ ਸੀ ਕਿ ਸਾਡਾ ਮਨ ਬੜਾ ਉਦਾਸ ਸੀਗਾ, ਕਿਉਂਕਿ ਮੇਰੇ ਡੈਡੀ ਦੇ ਸਕੇ ਬ੍ਰਦਰ ਤੇ ਨਹੀਂ, ਪਰ ਉਹਨਾਂ ਦਾ ਪੱਗ ਵਟਾਊ ਭਰਾ ਬਣੇ ਸੀਗੇ। ਅੰਕਲ ਜੀ ਸਾਡੇ ਚਾਚਾ ਜੀ ਲੱਗਦੇ ਸੀ, ਉਹਨਾਂ ਦੀ ਡੈਥ ਹੋ ਗਈ ਦੋ ਦਸੰਬਰ ਨੂੰ, ਜਿਹਦੇ ਕਰਕੇ ਮਨ ਬੜਾ ਉਦਾਸ ਸੀਗਾ ਤੇ ਸਾਡਾ ਵੀਡੀਓ ਬਣਾਉਣ ਦਾ ਦਿਲ ਨਹੀਂ ਕੀਤਾ। ਉਹ ਸਾਡੇ ਸਕੇ ਚਾਚਾ ਜੀ ਤੇ ਨਹੀਂ, ਪਰ ਫਿਰ ਵੀ ਉਹਨਾਂ ਨੇ ਸਕਿਆਂ ਨਾਲੋਂ ਵੱਧ ਕੇ ਸਾਡਾ ਹਰ ਮੁਸੀਬਤ, ਦੁੱਖ, ਤਕਲੀਫ ਵਿੱਚ ਸਾਡਾ ਸਾਥ ਦਿੱਤਾ। ਮੇਰੇ ਮੰਮੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਕਦੇ ਵੀ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਹਰ ਦੁੱਖ ਮੁਸੀਬਤ ਵੇਲੇ ਸਾਡੇ ਨਾਲ ਖੜ੍ਹਦੇ ਰਹੇ ਹੀ। ਮੇਰੇ ਭਰਾਵਾਂ ਦੇ ਸਿਰ ਤੇ ਵੀ ਉਹਨਾਂ ਨੇ ਹੱਥ ਰੱਖਿਆ ਕਿ ਉਹਨਾਂ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਹੋਣ ਦਿੱਤਾ। ਜਦੋਂ ਸਾਡੇ ਤੇ ਮੁਸੀਬਤ, ਦੁੱਖ, ਤਕਲੀਫਾਂ ਦਾ ਪਹਾੜ ਟੁੱਟਿਆ ਸੀ ਤੇ ਇਹੀ ਅੰਕਲ ਜੀ ਸੀਗੇ ਜਿਹੜੇ ਸਾਡੇ ਨਾਲ ਖੜ੍ਹੇ ਸੀਗੇ। ਇਹਨਾਂ ਨੇ ਸਾਨੂੰ ਹੌਸਲਾ ਦਿੱਤਾ, ਮੇਰੇ ਡੈਡ ਜੀ ਨੂੰ ਹੌਸਲਾ ਦਿੱਤਾ ਤੇ ਅਸੀਂ ਇਹ ਇਨਸਾਨ ਨੂੰ ਆਪਾਂ ਦਿਲੋਂ ਸਲੂਟ ਮਾਰਦੇ ਹਾਂ। ਆਪਾਂ ਕਦੀ ਵੀ ਇਹਨਾਂ ਨੂੰ ਭੁੱਲ ਨਹੀਂ ਸਕਦੇ, ਇੰਨੇ ਚੰਗੇ ਇਨਸਾਨ ਸੀਗੇ। ਤੇ ਮੈਂ ਹੁਣ ਥਰਟੀ ਨਾਈਨ ਪਲੱਸ ਆ ਤੇ ਸਟਾਰਟਿੰਗ ਤੋਂ ਮੈਂ ਵੇਖਦੀ ਆ ਰਹੀ ਸੀ, ਇਹੀ ਸਰਪੰਚ ਸੀਗੇ ਸਾਡੇ ਪਿੰਡ ਦੇ। ਭਾਵੇਂ ਸਰਕਾਰ ਕਿਹੜੀ ਮਰਜ਼ੀ ਬਣੀ ਸੀ, ਕਾਂਗਰਸ ਬਣੀ ਸੀ, ਅਕਾਲੀ ਬਣੀ ਸੀ, ਭਾਵੇਂ ਆਮ ਆਦਮੀ ਪਾਰਟੀ ਬਣੀ ਸੀ, ਪਰ ਸਾਰੇ ਲੋਕ ਜਿਹੜੇ ਸੀ ਸਾਡੇ ਪਿੰਡ ਦੇ, ਸਾਰੇ ਹੀ ਲੋਕ ਜਿਹੜੇ ਸੀ ਇਹਨਾਂ ਨੂੰ ਪਸੰਦ ਕਰਦੇ ਸੀਗੇ ਤੇ ਹਰ ਟਾਈਮ ਇਹੀ ਸਰਪੰਚ ਪਿੰਡ ਦੇ ਬਣਦੇ ਸੀਗੇ, ਕਿਉਂਕਿ ਇਹਨਾਂ ਨੇ ਕਦੀ ਵੀ ਕਿਸੇ ਵੀ ਅਮੀਰ ਗਰੀਬ ਵਿੱਚ ਕੋਈ ਵੀ ਭੇਦਭਾਵ ਨਹੀਂ ਕੀਤਾ। ਇਹਨਾਂ ਨੇ ਗਰੀਬਾਂ ਦੀ ਵੀ ਦਿਲ ਖੋਲ੍ਹ ਕੇ ਸੇਵਾ ਕੀਤੀ ਸੀ। ਉਹਨਾਂ ਨੂੰ ਹਰ ਜਿਹੜੀ ਚੀਜ਼ ਚਾਹੀਦੀ ਸੀ ਲੋੜਵੰਦਾਂ ਨੂੰ, ਉਹਨਾਂ ਨੇ ਹਰ ਚੀਜ਼ ਜਿਹੜੀ ਸੀਗੀ ਉਹਨਾਂ ਨੂੰ ਹਾਜ਼ਰ ਕੀਤੀ। ਕਦੀ ਵੀ ਕਿਸੇ ਨੂੰ ਵੀ ਕਿਸੇ ਚੀਜ਼ ਤੋਂ ਵੀ ਨਹੀਂ ਮੋੜਿਆ। ਹਰ ਦੇ ਦੁੱਖ ਸੁੱਖ ਵਿੱਚ ਅੱਗੇ ਹੋ ਕੇ ਖੜ੍ਹਦੇ ਸੀਗੇ। ਇੰਨਾ ਚੰਗਾ ਇਨਸਾਨ ਹੈ, ਪਤਾ ਨਹੀਂ ਰੱਬ ਨੇ ਇਸ ਤਰ੍ਹਾਂ ਕਿਉਂ ਕੀਤਾ। ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ, ਜਿਹੜਾ ਚੰਗਾ ਇਨਸਾਨ ਹੁੰਦਾ ਵਾ, ਰੱਬ ਨੂੰ ਪਤਾ ਨਹੀਂ ਕਿਉਂ ਛੇਤੀ ਪੈ ਜਾਂਦੀ ਆ ਆਪਣੇ ਕੋਲ ਬੁਲਾਉਣ ਦੀ। ਜਿੰਨੀ ਇਹਨਾਂ ਦੀ ਮੈਂ ਸਿਫਤ ਕਰਾਂ ਨਾ, ਉਨੀ ਹੀ ਘੱਟ ਆ। ਮੇਰੇ ਕੋਲ ਲਫ਼ਜ਼ ਨਹੀਂ ਆ ਕਿ ਮੈਂ ਇਹ ਅੰਕਲ ਜੀ ਦੇ, ਇਹ ਬਹੁਤ ਹੀ ਇਮਾਨਦਾਰ ਇਨਸਾਨ ਸੀ, ਬਹੁਤ ਚੰਗੇ ਸੁਭਾਅ ਦੇ ਮਾਲਕ ਸੀਗੇ। ਇਹ ਰੱਬ ਵਰਗੀ ਰੂਹ ਸੀਗੇ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ, ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ।